ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਇਹ ਵੀਡੀਓ ਆਪਣੀ ਆ ਰਹੀ ਹੈ ਜੀ ਆਰ ਕੇ ਬੁਟੀਕ ਚੈਨਲ ਤੇ। ਤੁਸੀਂ ਇਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਆ ਕਰੋ ਜੀ ਵੀਡੀਓ ਕਿਵੇਂ ਦੀ ਲੱਗੀ। ਇਹਦੇ ਉੱਪਰ ਆਪਾਂ ਤੁਹਾਨੂੰ ਸੂਟ ਦਿਖਾਉਣੇ ਆ ਜੀ, ਪ੍ਰਿੰਟ ਸੂਟ ਰਹਿਣਗੇ, ਮੈਚਿੰਗ ਸੂਟ ਰਹਿਣਗੇ। ਜੋ ਵੀ ਤੁਹਾਨੂੰ ਸੂਟ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਟਿਸਟਾ ਬ੍ਰਾਂਡ ਦੇ ਤੁਹਾਨੂੰ ਸੂਟ ਮਿਲਣਗੇ ਜੀ। ਭੈਣਾਂ ਨੂੰ ਰਿਕਵੈਸਟ ਹੈ, ਤੁਸੀਂ ਪਲੀਜ਼ ਬੇਚਿੰਤ ਹੋ ਕੇ ਆਪਣੇ ਸੂਟ ਨੇ ਜਿਹੜੇ ਆਰਡਰ ਕਰਿਆ ਕਰੋ ਜੀ। ਤੁਹਾਨੂੰ ਕੋਈ ਫੈਬਰਿਕ ਅਸੀਂ ਮਾੜੀ ਨਹੀਂ ਦੇਵਾਂਗੇ, ਕੋਈ ਵੀ ਕੰਪਲੇਨ ਨਹੀਂ ਆਊਗੀ। ਤੁਹਾਡੇ ਕੋਲ ਸੂਟ ਪਹੁੰਚਣ ਤੇ ਤੁਹਾਨੂੰ ਮਨ ਖੁਸ਼ ਹੋ ਜਾਊਗਾ ਵੀ ਹਾਂ, ਵਧੀਆ ਕੁਆਲਿਟੀ ਦੇ ਸੂਟ ਨੇ। ਜਿੱਦਾਂ ਦੇ ਅਸੀਂ ਵੀਡੀਓ 'ਚ ਦਿਖਾਵਾਂਗੇ ਜੀ, ਸੇਮ ਮਿਲਣਗੇ। ਹੋ ਸਕਦਾ ਥੋੜਾ ਮੋਟਾ ਕਲਰ ਦਾ, ਜਦੋਂ ਤੁਸੀਂ ਬਾਅਦ ਦੇ ਵਿੱਚ ਕਾਫੀ ਟਾਈਮ ਬਾਅਦ ਲੇਟ ਆਰਡਰ ਕਰਦੇ ਹੋ ਜੀ, ਤਾਂ ਉਸ ਕਰਕੇ ਥੋੜਾ ਜਿਹਾ ਜਦੋਂ ਸਾਨੂੰ ਡਿਜ਼ਾਈਨ ਨਹੀਂ ਮਿਲਦਾ ਤਾਂ ਥੋੜਾ ਮੋਟਾ ਉੱਨੀ ਇੱਕੀ ਪ੍ਰਿੰਟਿੰਗ ਦਾ ਫਰਕ ਪੈ ਜਾਊਗਾ, ਕਲਰ ਅਸੀਂ ਸੇਮ ਦੇਵਾਂਗੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਆਪਣਾ ਚੈਨਲ ਹੈਗਾ ਜੀ Rajwinder vlog, ਉਹਨੂੰ ਸਬਸਕ੍ਰਾਈਬ ਕਰੋ। ਉਹ ਤੇ ਆਪਾਂ ਇੱਕ ਦਿਨ ਵਲੌਗ ਦੀ ਵੀਡੀਓ ਅਪਲੋਡ ਕਰਦੇ ਹਾਂ, ਇੱਕ ਦਿਨ ਸੂਟਾਂ ਦੀ ਵੀਡੀਓ। ਉਹ ਸਵੇਰੇ ਮੈਂ ਅੱਠ ਤੋਂ ਲੈ ਕੇ ਨੌਂ ਵਜੇ ਦੇ ਵਿੱਚ ਵਿੱਚ ਅਪਲੋਡ ਕਰਦੀ ਹਾਂ ਜੀ। ਇਹ ਵੀਡੀਓ ਆਪਾਂ ਸ਼ਾਮ ਨੂੰ ਅਪਲੋਡ ਕਰਿਆ ਕਰਾਂਗੇ। ਪਲੀਜ਼ ਤੁਸੀਂ ਇਹ ਚੈਨਲ ਨੂੰ ਜ਼ਰੂਰ ਸਪੋਰਟ ਕਰੋ। ਆਪਾਂ ਫਿਰ ਸੂਟਾਂ ਦੀ ਵੀਡੀਓ ਇਹ ਤੇ ਰੱਖਾਂਗੇ ਜੀ ਤੇ ਬਲੌਗ ਦੀ ਵੀਡੀਓ ਉਹ ਚੈਨਲ ਤੇ ਕੰਟੀਨਿਊ ਰੱਖਾਂਗੇ। ਚਲੋ ਜੀ, ਆਪਾਂ ਤੁਹਾਨੂੰ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਦੇਖੋ ਜੀ, ਸਾਰਿਆਂ ਤੋਂ ਪਹਿਲਾਂ ਸੂਟ ਹੈਗਾ ਜੀ ਇਹ ਫਰੋਜ਼ੀ ਕਲਰ ਦਾ। ਇਹ ਟਿਸਟਾ ਦੀ ਤੁਹਾਨੂੰ ਸ਼ਰਟ ਮਿਲੂਗੀ ਜੀ, ਟਿਸਟਾ ਮਸਲੀਨ ਦੇ ਵਿੱਚ ਤੁਹਾਨੂੰ ਸ਼ਰਟ ਮਿਲੂਗੀ। ਦੇਖੋ, ਇਹਦੇ ਨਾਲ ਆਪਾਂ ਨੇ ਇਸ ਤਰ੍ਹਾਂ ਦੀ ਆਫ ਵਾਈਟ ਕਲਰ ਦੀ ਰੱਖੀ ਹੈ ਜੀ ਸਲਵਾਰ। ਜੇ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਦੇਖੋ ਜੀ, ਇਹਦੇ ਵਿੱਚ ਚਾਰ ਕਲਰ ਮਿਲ ਜਾਣਗੇ ਜੀ ਤੁਹਾਨੂੰ, ਜੋ ਵੀ ਕਲਰ ਪਸੰਦ ਹੈ ਤੁਸੀਂ ਲੈ ਸਕਦੇ ਹੋ। ਸੂਟਾਂ ਦਾ ਪ੍ਰਾਈਸ ਰਹੂਗਾ ਜੀ ਸਾਢੇ ਸਤਾਰਾਂ ਸੌ ਰੁਪਏ। ਸਤਾਰਾਂ ਸੌ ਦੇ ਵਿੱਚ ਤੁਹਾਡੇ ਘਰ ਤੱਕ ਸ਼ਿਪਿੰਗ ਚਾਰਜਸ ਕੋਈ ਅਲੱਗ ਤੋਂ ਨਹੀਂ ਹੋਊਗਾ ਜੀ। ਸਾਢੇ ਸਤਾਰਾਂ ਸੌ ਰੁਪਏ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚ ਜੂਗਾ। ਹੁਣ ਭੈਣਾਂ ਨੂੰ ਪਤਾ ਵੀ ਤੀਆਂ ਆ ਰਹੀਆਂ ਨੇ, ਰੱਖੜੀਆਂ ਆ ਰਹੀਆਂ ਨੇ, ਵਰਤ ਆ ਰਹੇ ਨੇ ਤੇ ਅੱਗੋਂ ਵੀ ਬਸ ਹੁਣ ਤਾਂ ਵਿਆਹ ਸ਼ਾਦੀਆਂ ਦਾ ਪ੍ਰੋਗਰਾਮ ਚੱਲ ਹੀ ਪੈਣਾ ਜੀ। ਹੁਣ ਥੋੜਾ ਜਿਹਾ ਆਪਾਂ ਨੂੰ ਸ਼ਾਈਨਿੰਗ ਵਾਲਾ ਸੂਟ ਹੈ ਜਿਹੜਾ ਉਹ ਕੱਪੜਾ ਆਪਾਂ ਨੂੰ ਲੈਣਾ ਪੈਣਾ ਜੀ। ਕਾਟਨ ਫੈਬਰਿਕ ਆਪਣੇ ਕੋਲੇ ਵੀ ਜਿੰਨੀ ਵੀ ਹੈਗੀ ਆਪਾਂ ਵੀਡੀਓ ਦੇ ਵਿੱਚ ਅਪਲੋਡ ਕਰਤੀ ਜੀ। ਹੁਣ ਇੱਕ ਮਹੀਨਾ ਥੋੜੀ ਜਿਹੀ ਜ਼ਿਆਦਾ ਗਰਮੀ ਪੈਣੀ ਹੈ, ਇਸ ਕਰਕੇ ਕਾਟਨ ਹੈ ਜਿਹੜਾ ਹੋਰ ਨਿਊ ਸਟਾਕ ਨਵੇਂ ਡਿਜ਼ਾਈਨ ਆਉਣੋਂ ਬੰਦ ਹੋ ਗਏ ਜੀ। ਦੇਖੋ ਜੀ, ਇਹਦੇ ਵਿੱਚ ਇੱਕ ਇਹ ਕਲਰ ਫਰੋਜੀ ਹੋ ਗਿਆ, ਵਾਈਟ ਦੇ ਨਾਲ ਇਹਦਾ ਕੰਬੀਨੇਸ਼ਨ ਹੈ, ਆਫ ਵਾਈਟ ਦੇ ਨਾਲ ਬਹੁਤ ਵਧੀਆ। ਦੂਸਰਾ ਕਲਰ ਆ ਗਿਆ ਜੀ ਬਲੈਕ ਕਲਰ, ਇਹਦੇ ਵਿੱਚ ਇਸ ਤਰ੍ਹਾਂ ਦੀ ਪ੍ਰਿੰਟਿੰਗ ਰਹੂਗੀ। ਦੇਖੋ ਜੀ, ਇਸ ਤਰ੍ਹਾਂ ਦੀ ਇਹਦੇ ਨਾਲ ਆਪਾਂ ਨੇ ਬਲੈਕ ਕਲਰ ਦੀ ਲਾਈ ਹੈ ਜੀ ਮਸਲੀਨ ਕਲਰ ਦੀ ਮਸਲੀਨ ਦੀ ਸਲਵਾਰ। ਢਾਈ ਢਾਈ ਮੀਟਰ ਦੀ ਤੁਹਾਨੂੰ ਇਹ ਕੱਟ ਮਿਲੂਗੀ ਜੀ। ਦੇਖੋ, ਜੋ ਵੀ ਕਲਰ ਹੈਗੇ ਨੇ ਆਪਾਂ ਵੀਡੀਓ ਦੇ ਵਿੱਚ ਅਪ ਅਵੇਲੇਬਲ ਪਾ ਵੀਡੀਓ ਦੇ ਵਿੱਚ ਪਾ ਦਿੱਤੇ ਨੇ ਜੀ। ਜੇ ਭੈਣਾਂ ਹੋਰ ਕਹਿਣਗੀਆਂ ਨਾ ਹੋਰ ਕਲਰ ਦੀ ਵੀਡੀਓ, ਇਹਦੇ ਵਿੱਚ ਨਹੀਂ ਮਿਲਣੀ ਜੀ ਤੁਹਾਨੂੰ। ਦੇਖੋ ਜੀ, ਦੋ ਕਲਰ ਹੋ ਗਏ ਜੀ। ਤੀਸਰਾ ਕਲਰ ਆ ਗਿਆ ਤੁਹਾਡੇ ਕੋਲੇ ਇਸ ਤਰ੍ਹਾਂ ਦਾ ਪਰਪਲ ਕਲਰ। ਦੇਖੋ, ਤੀਸਰਾ ਕਲਰ ਇਹ ਪਰਪਲ ਕਲਰ ਆ ਗਿਆ ਜੀ। ਇਹ ਵੀ ਆਪਾਂ ਨੇ ਆਫ ਵਾਈਟ ਸਲਵਾਰ ਦੇ ਨਾਲ ਇਹਦੀ ਮੈਚਿੰਗ ਕੀਤੀ ਹੋਈ ਹੈ। ਦੇਖੋ ਜੀ, ਇੱਕ ਕਲਰ ਲਾਈਟ, ਇੱਕ ਡਾਰਕ, ਆਪਾਂ ਨੂੰ ਐਦਾਂ ਦੀ ਮੈਚਿੰਗ ਬਹੁਤ ਪਿਆਰੀ ਲੱਗਦੀ ਹੈ। ਸਰਦਾਰੀ ਜੀ ਲੁੱਕ ਦੇ ਕਲਰ ਸੂਟ ਨੇ ਇਹ। ਕੋਈ ਵੀ ਐ ਨਹੀਂ ਹੈਗਾ ਵੀ ਆਪਣੇ ਪਾਇਆ ਹੋਇਆ ਆਊਟ ਲੱਗੂਗਾ। ਬਹੁਤ ਸੋਹਣੇ ਸਿੰਪਲ ਸੋਬਰ ਜਿਹੇ ਕਲਰ ਨੇ। ਮੈਂ ਤਾਂ ਥੋੜ੍ਹਾ ਜਿਹਾ ਆਪ ਹੀ ਘੱਟ ਹਨਾ ਵੀ ਡਾਰਕ ਭੜਕੀਲੇ ਰੰਗ ਜਿਹੜੇ ਅੱਖਾਂ ਨੂੰ ਖਾਣ, ਉਹ ਲੈ ਕੇ ਰਾਜੀ ਨਹੀਂ ਹੈਗੀ। ਮੈਂ ਥੋੜ੍ਹੇ ਜਿਹੇ ਨਾ ਮੀਡੀਅਮ ਕਲਰ ਹੀ ਲੈ ਕੇ ਜ਼ਿਆਦਾ ਰਾਜੀ ਹਾਂ। ਦੇਖੋ ਜੀ, ਤਿੰਨ ਕਲਰ ਹੋ ਗਏ ਜੀ। ਚੌਥਾ ਕਲਰ ਆ ਗਿਆ ਰਸਟ ਕਲਰ। ਦੇਖੋ ਜੀ, ਇਹ ਕਲਰ ਬਹੁਤ ਡਿਮਾਂਡ ਤੇ ਸੀ, ਬਹੁਤ ਲੜਾਈ ਝਗੜਿਆਂ ਨਾਲ ਅਸੀਂ ਦੁਕਾਨ ਵਾਲਿਆਂ ਤੋਂ ਸੂਟ ਲਏ ਨੇ ਜੀ ਇਹ। ਪਲੀਜ਼ ਰਿਕੁਐਸਟ ਹੈ ਜੀ, ਇਹ ਸਿੰਗਲ ਸੂਟ ਰਹਿ ਗਿਆ ਆਪਣੇ ਕੋਲੇ। ਉਹ ਆਪਣੇ ਉਹ ਪਹਿਲਾਂ ਵਾਲੇ ਸੂਟ ਦੀ ਜਿਹੜੇ ਚਾਰ ਪੰਜ ਲਏ ਸੀ ਜੀ, ਉਹ ਬੁੱਕ ਸੀਗੇ। ਇਹ ਸਿੰਗਲ ਸੂਟ ਹੈ। ਜਿੰਨਾ ਭੈਣਾਂ ਨੇ ਇਹ ਸੂਟ ਆਰਡਰ ਕਰਨਾ ਹੈ ਜੀ ਇਹ ਕਲਰ ਦੇ ਵਿੱਚ, ਤੁਸੀਂ ਜਲਦੀ ਤੋਂ ਜਲਦੀ ਕਰ ਸਕਦੇ ਹੋ। ਦੇਖੋ ਜੀ, ਇਹਦੇ ਨਾਲ ਜੋਆ ਸਿਲਕ ਦੀ ਰੱਖੀ ਹੈ ਜੀ ਆਪਾਂ ਨੇ ਸਲਵਾਰ। ਇਹ ਵੀ ਸੂਟ ਤੁਹਾਨੂੰ ਪਹਿਲਾਂ ਇਹ ਸੂਟ ਪਿਛਲੇ ਸਾਲ ਪੱਚੀ ਸੌ ਦਾ ਸੇਲ ਹੋਇਆ ਜੀ। ਇਸ ਵਾਰ ਆਪਾਂ ਨੇ ਬਹੁਤ ਲੈਸ ਪ੍ਰਾਈਸ ਦੇ ਵਿੱਚ ਲਾਇਆ, ਸਾਢੇ ਸਤਾਰਾਂ ਸੌ ਰੁਪਏ ਦੇ ਵਿੱਚ ਸੂਟ ਤੁਹਾਡੇ ਘਰ ਤੱਕ ਪਹੁੰਚ ਜੂਗਾ। ਜਿੰਨਾ ਭੈਣਾਂ ਦੇ ਹੈ ਨਾ ਉਦੋਂ ਮਨ ਦੇ ਵਿੱਚ ਚਾਅ ਰਹਿ ਗਿਆ ਸੀ ਵੀ ਅਸੀਂ ਇੰਨਾ ਮਹਿੰਗਾ ਸੂਟ ਨਹੀਂ ਲੈ ਸਕਦੇ, ਤਾਂ ਤੁਸੀਂ ਇਸ ਵਾਰ ਸੂਟ ਹੈ ਜਿਹੜਾ ਇਹ ਲੈ ਕੇ ਆਪਣਾ ਮਨਪਸੰਦ ਦਾ ਸੂਟ ਪਾ ਸਕਦੇ ਹੋ। ਚਲੋ ਜੀ, ਚਾਰ ਕਲਰ ਨੇ ਇਹਦੇ ਵਿੱਚ। ਮੈਂ ਇੱਕ ਕਲਰ ਹੋਰ ਹੈ ਜੀ, ਤੁਹਾਨੂੰ ਉਹ ਦਿਖਾ ਕਲਰ ਆ ਗਿਆ ਇਹਦੇ ਵਿੱਚ ਇਸ ਤਰ੍ਹਾਂ ਦਾ ਫਰੋਜ਼ੀ ਕਲਰ। ਇਹ ਆਲ ਓਵਰ ਸੂਟ ਹੈ, ਇਹਨੂੰ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ ਜੀ। ਵੈਸੇ ਇਹ ਆਪਾਂ ਨੇ ਕਰੀਮ ਦੇ ਨਾਲ ਇਹਨੂੰ ਮੈਚਿੰਗ ਸੂਟ ਵੇਚਿਆ ਪਹਿਲਾਂ, ਇਹ ਦੀਦੀ ਨੇ ਆਲ ਓਵਰ ਸੂਟ ਲਿਆ ਜੀ। ਦੇਖੋ ਜੀ, ਇਹ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ ਤੇ ਮੈਚਿੰਗ ਸੂਟ ਵੀ ਲੈ ਸਕਦੇ ਹੋ। ਪਲੀਜ਼ ਇਹ ਸੂਟਾਂ ਦਾ ਵੀ ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰ ਸਕਦੇ ਹੋ। ਇਹ ਵੀ ਥੋੜ੍ਹਾ ਜਿਹਾ ਸਟਾਕ ਹੈ ਜਿਹੜਾ ਬਹੁਤ ਘੱਟ ਆ ਰਿਹਾ ਸੀ, ਬਹੁਤ ਕਾਫੀ ਟਾਈਮ ਬਾਅਦ ਲੜ ਘੁਲ ਕੇ ਸੂਟ ਨੇ ਜਿਹੜੇ ਇਹ ਮੰਗਵਾਏ ਨੇ। ਜੇ ਤੁਸੀਂ ਇਹਨੂੰ ਮੈਚਿੰਗ ਲਾਓਗੇ ਜੀ ਤਾਂ ਤੁਹਾਨੂੰ ਪਊਗਾ ਜੀ ਇਹ ਸਾਢੇ ਸਤਾਰਾਂ ਸੌ ਰੁਪਏ ਦਾ। ਜੇ ਤੁਸੀਂ ਆਲ ਓਵਰ ਲਾਓਗੇ ਤਾਂ ਤੁਹਾਨੂੰ ਪਊਗਾ ਇਹ ਪੱਚੀ ਸੌ ਦਾ, ਡਬਲ ਰੇਟ ਪੈ ਜਾਊਗਾ। ਦੇਖੋ ਹੁਣ ਇਹ ਤੁਹਾਡੀ ਮਰਜ਼ੀ ਹੈ। ਚਲੋ ਜੀ, ਪੰਜ ਕਲਰ ਆ ਗਏ ਇਹਦੇ ਵਿੱਚ। ਜੋ ਵੀ ਸੂਟ ਤੁਹਾਨੂੰ ਪਸੰਦ ਹੈ ਤਾਂ ਤੁਸੀਂ ਲੈ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਮੇਰੇ ਰੰਗ ਡਿਜ਼ਾਈਨ ਤੁਹਾਨੂੰ ਪਸੰਦ ਆਏ ਹੋਣਗੇ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰ ਲਿਆ ਕਰੋ ਜੀ। ਬਹੁਤ ਵਧੀਆ ਪ੍ਰਿੰਟ ਸੂਟ ਆਪਾਂ ਬ੍ਰਾਂਡ ਦੇ ਵਿੱਚ ਤੁਹਾਨੂੰ ਦੇ ਕੇ ਹਨਾ ਸੂਟ ਹੈ ਜਿਹੜਾ ਘੱਟ ਰੇਟ ਦੇ ਵਿੱਚ ਤੁਹਾਡੇ ਘਰ ਤੱਕ ਸੂਟ ਹੈ ਜਿਹੜਾ ਪਹੁੰਚਾ ਰਹੇ ਹਾਂ। ਪਲੀਜ਼ ਭੈਣਾਂ ਨੂੰ ਰਿਕੁਐਸਟ ਹੈ, ਤੁਸੀਂ ਜਲਦੀ ਤੋਂ ਜਲਦੀ ਆਰਡਰ ਕਰੋ ਜੀ। ਪੰਜ ਕਲਰ ਆ ਗਏ ਜੀ ਇਹਦੇ ਵਿੱਚ, ਪੰਜੇ ਕਲਰ ਆਪਣੇ ਕੋਲੇ ਇਸ ਟਾਈਮ ਅਵੇਲੇਬਲ ਨੇ ਜੀ। ਜਿਹੜੀ ਭੈਣ ਜਲਦੀ ਪਹਿਲਾਂ ਪੇਮੈਂਟ ਕਰ ਦੂਗੀ ਜੀ, ਉਹਦੇ ਲਈ ਇਹ ਸੂਟ ਰੱਖਿਆ ਜਾਊਗਾ। ਪਲੀਜ਼ ਰਿਕੁਐਸਟ ਹੈ, ਜਲਦੀ ਤੋਂ ਜਲਦੀ ਆਪਣਾ ਆਰਡਰ ਬੁੱਕ ਕਰੋ। ਤੁਸੀਂ ਬੇਚਿੰਤ ਹੋ ਕੇ ਸੂਟ ਲਓ ਜੀ। ਮੈਂ ਹਰ ਇੱਕ ਵੀਡੀਓ ਦੇ ਵਿੱਚ ਕਹਿੰਦੀ ਹਾਂ, ਪਲੀਜ਼ ਆਪਾਂ ਨੂੰ ਸਪੋਰਟ ਕਰੋ, ਮੈਂ ਤੁਹਾਡੀ ਸਪੋਰਟ ਦੇ ਨਾਲ ਹੀ ਹਾਂ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।